ਹਾਂਜੀ, ਕਿੱਦਾਂ ਸਾਰੇ? ਮੈਂ ਪੰਕਜ ਸਵਾਗਤ ਕਰਦਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ। ਤੇ ਤੁਹਾਡੇ ਨਾਲ ਇੱਕ ਅਪਡੇਟ ਸ਼ੇਅਰ ਕਰਨੀ ਹੈ ਮੈਂ ਕਿ ਤੁਹਾਨੂੰ ਦੱਸਦਾ ਕਿ ਇੱਕ ਮਰਸੀ ਹੋਮ ਕਰਕੇ ਕੋਈ NGO ਆ ਜਿਹੜਾ ਬੱਚਿਆਂ ਦੀ ਸੇਵਾ ਕਰਦੇ ਨੇ ਉੱਥੇ। ਤੇ ਤੁਹਾਨੂੰ ਦੱਸ ਦਈਏ ਕਿ ਉਹਦੀ ਹਾਲਤ ਬਹੁਤ ਜ਼ਿਆਦਾ ਮੰਦੀ ਸੀਗੀ। ਬੀਤੇ ਦਿਨਾਂ ਦੇ ਵਿੱਚ ਉਹਦੀ ਹਾਲਤ ਬੜੀ ਬੜੀ ਤਰਸਯੋਗ ਸੀਗੀ ਤੇ ਬੜੀ ਮੰਦੀ ਹਾਲਤ ਸੀਗੀ, ਜਿਹੜੀ ਕਿ ਦੀਵਾਰਾਂ ਟੁੱਟੀਆਂ ਹੋਈਆਂ ਸੀਗੀਆਂ, ਮਤਲਬ ਐਂ ਲੱਗਦਾ ਸੀਗਾ ਕਿ ਜਿਵੇਂ ਕੋਈ ਭੂਤ ਬੰਗਲਾ ਹੋਏ। ਤੇ ਮਰਸੀ ਹੋਮ ਦੇ ਜਿਹੜੇ ਉੱਥੋਂ ਦੇ ਓਨਰ ਨੇ, ਜਿਹੜੇ ਉੱਥੇ ਜਿਹੜੇ ਉਹਨੂੰ ਚਲਾ ਰਹੇ ਨੇ NGO ਨੂੰ, ਉਹਨਾਂ ਦਾ ਖੁਦ ਦਾ ਕਹਿਣਾ ਕਿ ਸਾਡੀ ਇਹ NGO ਐਵੇਂ ਲੱਗਦੀ ਸੀ ਜਿਵੇਂ ਕੋਈ ਭੂਤ ਬੰਗਲਾ ਹੋਏ। ਤੇ ਜਦੋਂ ਅਪੋਸਟਲ ਅੰਕੁਰ ਨਰੂਲਾ ਸਾਡੇ ਸਪਿਰਚੁਅਲ ਫਾਦਰ ਸਾਹਿਬ ਨੂੰ ਇਹ ਚੀਜ਼ ਬਾਰੇ ਪਤਾ ਲੱਗਿਆ ਕਿ ਮਰਸੀ ਹੋਮ ਜਿਹੜਾ NGO ਆ, ਹੈਲਪ ਕਰਦੇ ਨੇ ਲੋਕਾਂ ਦੀ, ਬੱਚਿਆਂ ਦੀ, ਤੇ ਉਹਦੀ ਹਾਲਤ ਬੜੀ ਤਰਸਯੋਗ ਹੈ। ਜਦੋਂ ਫਾਦਰ ਸਾਹਿਬ ਨੂੰ ਇਹ ਗੱਲ ਪਤਾ ਲੱਗੀ, ਉਹਨਾਂ ਨੇ ਉੱਥੇ ਉਹ ਜਿਹੜਾ ਮਰਸੀ ਹੋਮ ਆ ਉਹਦੀ ਰਿਪੇਅਰ ਸਟਾਰਟ ਕਰਵਾਈ। ਉਹ ਜਿਹੜਾ ਹੁਣ ਬਿਲਕੁਲ ਚੇਂਜ ਕਰ ਦਿੱਤਾ ਗਿਆ ਆ। ਉਹਦਾ ਜਿਹੜਾ ਵਰਕ, ਜਿਹੜਾ ਵੀ ਕੰਸਟਰਕਸ਼ਨ ਵਰਕ ਕਰਵਾ ਕੇ ਸਾਰਾ ਕੁਛ, ਤੇ ਉਹ ਬਿਲਕੁਲ ਨਵੇਂ ਤਰੀਕੇ ਨਾਲ ਉਹਨੂੰ ਤਿਆਰ ਕਰ ਦਿੱਤਾ ਗਿਆ ਹੈ। ਮਰਸੀ ਹੋਮ ਦੇ ਵਿੱਚ ਜਾ ਕੇ ਉਹਨਾਂ ਨੇ ਉੱਥੇ ਦੇਖਿਆ ਕਿ ਤੇ ਫਾਦਰ ਸਾਹਿਬ, ਇਹ ਆ ਸਾਡੇ ਸਪਿਰਚੁਅਲ ਫਾਦਰ ਸਾਹਿਬ ਦੀ ਜਿਹੜੀ ਰੀਅਲ ਹਾਰਟ ਆ ਉਸ ਮੈਨ ਆਫ ਗੋਡ the. Matter ਨਹੀਂ ਕਰਦਾ ਕਿ ਲੋਕ ਕੀ ਕਹਿੰਦੇ ਨੇ ਜਾਂ ਲੋਕ ਕੀ ਸੋਚਦੇ ਨੇ ਉਹਨਾਂ ਦੇ ਬਾਰੇ, ਕਿਉਂਕਿ ਜੋ ਰਿਐਲਿਟੀ ਆ ਉਹ ਅਸੀਂ ਜਾਣਦੇ ਹਾਂ ਜਾਂ ਤੁਸੀਂ ਜਾਣਦੇ ਹੋ ਕਿ ਰਿਐਲਿਟੀ ਕੀ, ਰਿਐਲਿਟੀ ਦੇ ਵਿੱਚ ਸਾਡੇ ਸਪਿਰਚੁਅਲ ਫਾਦਰ ਸਾਹਿਬ ਕੀ। ਉਸ ਮਰਸੀ ਹੋਮ ਦੀਆਂ ਵੀਡੀਓਜ਼, ਅਫੀਸ਼ੀਅਲ ਵੀਡੀਓਜ਼ ਤਾਂ ਹੈ ਨਹੀਂ ਆ, ਬਟ ਮੈਂ ਫਿਰ ਵੀ ਤੁਹਾਨੂੰ ਕੁਝ ਫੋਟੋਜ਼ ਤੁਹਾਡੀ ਸਕਰੀਨ 'ਤੇ ਦਿਖਾਊਂਗਾ। ਉਹ ਬਿਫੋਰ ਤੇ ਆਫਟਰ ਕਰਕੇ ਤੁਸੀਂ ਦੇਖ ਸਕਦੇ ਹੋ। ਉਹ ਬਿਫੋਰ ਜਿਹੜੀਆਂ ਪਹਿਲੇ ਦੀਆਂ ਉਹਦੀਆਂ ਤਸਵੀਰਾਂ, ਜਦੋਂ ਉਹ ਇੱਕ ਲਾਈਕ ਇੱਕ ਭੂਤ ਬੰਗਲਾ ਜਿਹੜਾ ਸੀਗਾ, ਉਹ ਪਹਿਲੇ ਦੀਆਂ ਤਸਵੀਰਾਂ ਹੈ, ਤੇ ਉਹਦੀਆਂ ਜਿਹੜੀ ਆਫਟਰ that ਜਦੋਂ ਅਪੋਸਟਲ ਜੀ ਨੇ ਉਹਦੀ ਰਿਪੇਅਰ ਕਰਵਾਈ ਐਂਡ ਉਹਨੂੰ ਬਿਲਕੁਲ ਨਵਾਂ ਇੱਕ NGO ਬਣਾ ਕੇ ਦਿੱਤੀ ਉਹਨਾਂ ਨੂੰ, ਤੇ ਉਹ ਵੀ ਤਸਵੀਰਾਂ ਮਰਸੀ ਹੋਮ ਦੀਆਂ ਤੁਸੀਂ ਆਪਦੀ ਸਕਰੀਨ 'ਤੇ ਦੇਖ ਸਕਦੇ ਹੋ। ਤੇ ਮੈਂ
हम सोते भी थे तो खतरे में सोते थे। सांप, पता नहीं कितने सांप निकलते थे, क्योंकि सारी जमीन खोखली हुई हुई थी।
गैलरी तो में तो खड्डे पड़े हुए थे और जंगली पौधे उगे हुए थे पीछे।
अच्छा।
और करीब कोई भी सांप भी निकल आता था।
जी।
एरिया देख रहे हैं ना आप, जितने में टाइलें नई लगी हैं, इसमें जब खुदाई हुई तो इतने चूहे और सांपों के बच्चे यहाँ से निकले।
ਇੱਕ ਆਫਰ ਆ ਤੁਹਾਡੇ ਸਾਰਿਆਂ ਲਈ। ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦੱਸਿਆ ਕਿ ਵਾਚ ਟਾਈਮ ਦਾ ਕੰਮ ਇਸ ਟਾਈਮ ਚੱਲਦਾ ਪਿਆ, ਕਿਉਂਕਿ YouTube ਦੀ ਨਿਊ ਗਾਈਡਲਾਈਨਸ ਦੇ ਅਕੋਰਡਿੰਗ ਜਿਹੜੇ ਕਿਸੇ ਹੋਰ ਦੀਆਂ ਵੀਡੀਓਜ਼ ਅਪਲੋਡ ਕਰਦੇ ਨੇ, ਉਹਨਾਂ ਦਾ ਚੈਨਲ YouTube monetise ਨਹੀਂ ਕਰੂਗਾ। ਤੇ ਸਾਡਾ ਵਾਚ ਟਾਈਮ ਦਾ ਕੰਮ ਚੱਲਦਾ ਪਿਆ ਆਲਰੇਡੀ, ਬਹੁਤ ਪੈਂਡਿੰਗ ਕਲਾਇੰਟ ਸਾਡੇ ਤੋਂ ਪਏ ਹੋਏ ਨੇ। ਤੇ ਤੁਹਾਨੂੰ ਦੱਸ ਦਈਏ ਕਿ ਜਿੰਨੇ ਵੀ ਵਾਚ ਟਾਈਮ ਕੰਪਲੀਟ ਕਰਾਉਣਾ, 1 ਤੋਂ 1.5 ਹਫ਼ਤੇ ਦੇ ਵਿੱਚ ਵਾਚ ਟਾਈਮ ਕੰਪਲੀਟ ਕਰਕੇ ਚੈਨਲ ਮੋਨੀਟਾਈਜ਼ ਕਰਕੇ ਦਿੱਤਾ ਜਾਊਗਾ, ਜਿਸ ਤੋਂ ਬਾਅਦ ਤੁਸੀਂ ਆਪਦੇ ਚੈਨਲ ਤੋਂ ਅਰਨਿੰਗ ਕਰਨੀ ਸਟਾਰਟ ਕਰ ਸਕਦੇ ਹੋ YouTube ਤੋਂ। ਤੇ ਤੁਹਾਨੂੰ ਦੱਸ ਦਈਏ ਕਿ ਇੱਕ ਆਫਰ ਤੁਹਾਡੇ ਲਈ ਲੈ ਕੇ ਆਏ ਹਾਂ ਆਪਾਂ, ਜਿਹੜਾ ਪਿਛਲੀ ਵੀਡੀਓ 'ਚ ਵੀ ਮੈਂ ਤੁਹਾਨੂੰ ਦੱਸਿਆ ਸੀ ਕਿ ਜਿਹੜੇ ਸਾਡੇ ਤੋਂ ਵਾਚ ਟਾਈਮ ਕੰਪਲੀਟ ਕਰਵਾ ਕੇ ਚੈਨਲ ਮੋਨੀਟਾਈਜ਼ ਕਰਵਾਉਣਗੇ, ਮੰਥਲੀ $100 ਅਸੀਂ ਉਹਨਾਂ ਦੇ ਚੈਨਲ 'ਤੇ ਕਰਕੇ ਦੇਵਾਂਗੇ, $100 ਉਹਨਾਂ ਨੂੰ ਕਰਕੇ ਦੇਵਾਂਗੇ ਚੈਨਲ ਦੇ ਉੱਤੇ ਤੇ ਮੰਥਲੀ। ਤੇ ਤੁਸੀਂ ਇਸ ਆਫਰ ਨੂੰ ਅਵੇਲ ਕਰ ਸਕਦੇ ਹੋ। ਸਾਡੇ ਤੋਂ ਚੈਨਲ ਮੋਨੀਟਾਈਜ਼ ਕਰਵਾ ਕੇ, ਵਾਚ ਟਾਈਮ ਕੰਪਲੀਟ ਕਰਵਾ ਕੇ ਸਾਡੇ ਦਿੱਤੇ ਨੰਬਰ 'ਤੇ ਕੰਟੈਕਟ ਕਰ ਲਓ, WhatsApp ਕਰ ਦਿਓ ਇਸ ਨੰਬਰ 'ਤੇ। ਮਿਲਦੇ ਅਗਲੀ ਵੀਡੀਓ, ਤੁਹਾਨੂੰ ਸਾਰਿਆਂ ਦਾ।